ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਗੁਰੂ ਜੀ ਦੇ ਅਵਤਾਰ ਧਾਰਨ ਸਮੇਂ ਭਾਰਤ ਦੀ ਦਸ਼ਾ। ਸਤਿਗੁਰੂ ਜੀ ਦੇ ਅਵਤਾਰ ਧਾਰਨ ਤੋਂ ਪਹਿਲਾਂ ਔਰੰਗਜ਼ੇਬ ਹਿੰਦੁਸਤਾਨ ਦਾ ਬਾਦਸ਼ਾਹ ਬਣ ਚੁੱਕਾ ਸੀ। ਉਸ ਨੇ ਰਾਜਸੀ ਸ਼ਕਤੀ ਵਧਾਉਣ ਤੇ ਇਸਲਾਮ ਦੇ ਵਾਧੇ ਵਾਸਤੇ ਜੀਵਨ ਬਾਜੀ ਲਾ ਦਿੱਤੀ ਸੀ। ਇਸੇ ਸਮੇਂ ਸੋਲਾਂ ਸੌ ਸਤਾਹਠ ਈਸਵੀ ਵਿੱਚ ਨੇਕ ਹਿੰਦੂ ਰਾਜੇ ਜੈ ਸਿੰਘ ਤੇ ਜਸਵੰਤ ਸਿੰਘ ਵਰਗੇ ਪਰਲੋਕ ਗਮਨ ਕਰ ਚੁੱਕੇ ਸਨ। ਕਾਜ਼ੀਆਂ ਤੇ ਮੌਲਾਣਿਆਂ ਦੇ ਹੱਥ ਹਿੰਦ ਦੀ ਵਾਗਡੋਰ ਚਲੀ ਗਈ ਸੀ। ਉਹਨਾਂ ਦੇ ਅਸਰ ਰਸੂਖ ਦੇ ਕਾਰਨ ਹਿੰਦੂਆਂ ਉੱਤੇ ਜੁਰਮਾਨੇ ਤੇ ਜ਼ੁਲਮ ਹੋਣ ਲੱਗੇ ਸਨ। ਭਾਰੀ ਜੇਜ਼ੀਏ ਭਾਵ ਟੈਕਸ ਲਾਏ ਗਏ ਸਨ। ਵੱਡੇ ਵੱਡੇ ਪੰਡਤ ਤੇ ਸਾਧੂ ਪੁਸਤਕਾਂ ਤੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਚੁੱਕ ਕੇ ਪਹਾੜਾਂ ਨੂੰ ਜਾ ਚੁੱਕੇ ਸਨ। ਰਾਜ ਦੀ ਮਾੜੀ ਨੀਤੀ ਦੇ ਕਾਰਨ ਲੋਕਾਂ ਦੀ ਆਰਥਿਕ ਦਸ਼ਾ ਬਹੁਤ ਭੈੜੀ ਹੋ ਗਈ ਸੀ। ਨਾ ਕੋਈ ਚਿੱਤ ਲਾ ਕੇ ਕਾਰੋਬਾਰ ਕਰਦਾ ਸੀ ਤੇ ਨਾ ਕਿਰਸਾਨੀ ਕਿਰਤ ਹੁੰਦੀ ਸੀ। ਹਰ ਵਕਤ ਹਿੰਦੂ ਨੂੰ ਜਾਨ ਦੀ ਚਿੰਤਾ ਰਹਿੰਦੀ। ਜਦੋਂ ਰੱਜ ਕੇ ਕਮਾਈ ਨਾ ਕੀਤੀ ਤਾਂ ਆਮਦਨੀ ਜ਼ਰੂਰ ਘਟ ਜਾਣੀ ਸੀ। ਜਦੋਂ ਆਮਦਨੀ ਘਟ ਜਾਵੇ ਤਾਂ ਗਰੀਬੀ ਆਈ। ਗਰੀਬੀ ਸਮੇਂ ਆਦਮੀ ਦੀ ਸਮਾਜਿਕ ਦਸ਼ਾ ਵੀ ਭੈੜੀ ਹੋ ਜਾਂਦੀ ਹੈ। ਆਰਥਿਕ ਮੰਦਵਾੜੇ ਨੇ ਸਮਾਜਿਕ ਦਸ਼ਾ ਖਰਾਬ ਕਰ ਦਿੱਤੀ ਹੈ। ਹਾਕਮ ਪ੍ਰਜਾ ਨੂੰ ਪਾੜ ਖਾਣ ਵਾਲੇ ਬਘਿਆੜ ਬਣ ਚੁੱਕੇ ਸਨ। ਉਹ ਜਿੱਥੇ ਧਨ, ਜੇਵਰ ਤੇ ਅੰਨ ਹਿੰਦੂਆਂ ਦਾ ਲੁੱਟਦੇ ਸਨ, ਉੱਥੇ ਉਹ ਹਿੰਦੂ ਨਾਰੀਆਂ ਦੀ ਇੱਜ਼ਤ ਉੱਤੇ ਵੀ ਡਾਕਾ ਮਾਰਦੇ ਸਨ। ਅਣਖੀਲੇ ਲੋਕ ਜਾਂ ਧੀਆਂ ਨੂੰ ਮਾਰਨ ਲੱਗ ਪਏ ਸਨ ਤੇ ਜਾਂ ਧੀ ਦੀ ਛੋਟੀ ਉਮਰ ਵਿੱਚ ਵਿਆਹ ਕਰਨ ਲੱਗੇ। ਬਚਪਨ ਦੀਆਂ ਸ਼ਾਦੀਆਂ ਦਾ ਮਹਾਰੋਗ ਭਾਰਤੀ ਸਮਾਜ ਨੂੰ ਉਸ ਸਮੇਂ ਲੱਗਾ ਜਦੋਂ ਉਹ ਰੋਗ ਹੌਲੀ-ਹੌਲੀ ਇੱਕ ਪੁੰਨ ਦਾ ਰੂਪ ਧਾਰਨ ਕਰ ਗਿਆ। ਲੋਕਾਂ ਦੇ ਮਨ ਉੱਤੇ ਇਹ ਵਿਚਾਰ ਉਕਰਿਆ ਗਿਆ ਕਿ ਜੋ ਕੰਨਿਆ ਨੂੰ ਛੋਟੀ ਉਮਰੇ ਵਿਆਹੇਗਾ, ਉਸ ਨੂੰ ਬਹੁਤ ਪੁੰਨ ਲੱਗਦਾ ਹੈ। ਕੰਨਿਆਦਾਨ ਪਵਿੱਤਰ ਹੁੰਦਾ ਹੈ। ਗੱਲ ਕੀ, ਕਈ ਪਹਿਲੂਆਂ ਵਿੱਚ ਹਿੰਦੂ ਜਾਤੀ ਦੀ ਸਮਾਜਿਕ, ਰਾਜਸੀ ਤੇ ਆਰਥਿਕ ਜ਼ਿੰਦਗੀ ਨਸ਼ਟ ਹੋ ਗਈ। ਬਹੁਤਿਆਂ ਨੂੰ ਚੰਗੇ ਜੀਵਨ ਦਾ ਅਹਿਸਾਸ ਹੀ ਨਾ ਰਿਹਾ। ਅਗਿਆਨਤਾ, ਗਰੀਬੀ ਤੇ ਡਰ ਦੇ ਦਬਾਅ ਨਾਲ ਉਹ ਇੰਨੇ ਗਿਰਾਵਟ ਵਿੱਚ ਆ ਗਏ ਕਿ ਸੋਚ ਦਾ ਦ੍ਰਿਸ਼ਟੀਕੋਣ ਹੀ ਬਦਲ ਗਿਆ। ਉਹ ਹਰ ਬਿਪਤਾ ਤੇ ਗਿਰਾਵਟ ਨੂੰ ਭਗਵਾਨ ਦੀ ਇੱਛਾ ਆਖ ਕੇ ਸਹਿਣ ਲੱਗੇ ਅਰ ਬੱਕਰੀਆਂ ਦੀ ਤਰ੍ਹਾਂ ਜੀਵਨ ਬਿਤਾਉਣ ਲੱਗੇ। ਇੰਨੀਂ ਦਿਨੀਂ ਸੋਲਾਂ ਸੌ ਛਿਆਹਠ ਈਸਵੀ ਵਿੱਚ ਪੱਛਮੀ ਲੋਕ ਅੰਗਰੇਜ਼ ਤੇ ਪੁਰਤਗੇਜ਼ੀ ਭਾਰਤ ਵਿੱਚ ਵਪਾਰੀਆਂ ਦੇ ਰੂਪ ਵਿੱਚ ਆਉਣੇ ਸ਼ੁਰੂ ਹੋਏ ਸਨ। ਉਹਨਾਂ ਨੇ ਸੂਰਤ ਵਿੱਚ ਚੰਗਾ ਅੱਡਾ ਕਾਇਮ ਕਰ ਲਿਆ ਸੀ। ਹਿੰਦ ਦੀ ਸੁਤੰਤਰਤਾ ਨੂੰ ਖਾਣ ਵਾਸਤੇ ਇਹ ਦੂਸਰਾ ਘੁਣ ਦਾ ਕੀੜਾ ਲੱਗਾ, ਜੋ ਵਧਦਾ ਵਧਦਾ ਔਰੰਗਜ਼ੇਬ ਦੀ ਮੱਤ ਦੇ ਨਾਲ ਦੱਖਣੀ ਤੇ ਪੂਰਬੀ ਹਿੰਦ ਦੀਆਂ ਸਮੁੰਦਰ ਦੀ ਸਮੁੰਦਰੀ ਬੰਦਰਗਾਹਾਂ ਨੂੰ ਮੱਲ ਬੈਠੇ ਸਨ।
ਸਮਝੋ ਹਿੰਦ ਦੇ ਲੁਟੇਰਿਆਂ ਵਿੱਚ ਵਾਧਾ ਹੋ ਗਿਆ ਸੀ। ਮੁਗਲ ਬਾਦਸ਼ਾਹ ਨੇ ਪੁਰਜ਼ਿਆਂ ਦੇ ਪੁਰਜ਼ਿਆਂ ਨੇ ਲੋਕਾਂ ਨੂੰ ਇੰਨਾ ਭੈਭੀਤ ਕੀਤਾ ਹੋਇਆ ਸੀ ਕਿ ਉਹ ਰਾਜ ਦੇ ਵਿਰੁੱਧ ਉਭਾਸਰਦੇ ਨਹੀਂ ਸਨ। ਚੁੱਪਚਾਪ ਹਰ ਪ੍ਰਕਾਰ ਦੇ ਦੁੱਖ ਝੱਲੀ ਜਾਂਦੇ ਸਨ। ਸਿਰਫ ਤਰਲੇ ਬੇਨਤੀ ਦਾ ਇੱਕੋ ਹਥਿਆਰ ਵਰਤਦੇ ਸਨ। ਇਹ ਹਥਿਆਰ ਕਦੀ ਕੰਮ ਦਿੰਦਾ ਤੇ ਕਦੀ ਨਿਕੰਮਾ ਹੋ ਜਾਂਦਾ ਸੀ। ਸਤਿਗੁਰੂ ਜੀ ਦੇ ਜਵਾਨ ਹੋਣ ਤੱਕ ਹਿੰਦੂ ਜਾਤੀ ਦੀ ਦਸ਼ਾ ਬਹੁਤ ਹੀ ਤਰਸਯੋਗ ਸੀ। ਕਈ ਇਲਾਕੇ ਯੂਪੀ, ਬਿਹਾਰ ਤੇ ਉੜੀਸਾ ਆਦਿ ਦੇ ਤਾਂ ਸਾਰੇ ਆਦਮੀ ਘਸਿਆਰੇ ਬਣ ਗਏ ਸਨ। ਧਰਮ, ਅਣਖ, ਹਿੰਮਤ ਤੇ ਪਿਆਰ ਉਹਨਾਂ ਕੋਲ ਨਹੀਂ ਸੀ ਰਿਹਾ। ਹਰ ਪਾਸੇ ਅਨਿਆਏ, ਧਰਮ, ਪਾਪ ਤੇ ਜ਼ੁਲਮ ਦੀ ਕਾਲੀ ਰਾਤ ਭਾਰਤ ਦੇ ਅਸਮਾਨ ਤੇ ਛਾ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।